ਗਾਂਧੀ। ਸੋ ਇਹ ਤਾਂ ਸਭ ਜਾਣਦੇ ਹੀ ਹੈ ਕਿ ਰਾਹੁਲ ਗਾਂਧੀ ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਵਿੱਚ ਕਦੀ ਤੇ ਉਹਨਾਂ ਦੀ ਅੱਖ ਫਿਸਲ ਜਾਂਦੀ ਸੀ, ਕਦੀ ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਸੀ, ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਉਣ ਲਈ ਉਛਲ ਕੇ ਚਲੇ ਜਾਂਦੇ ਸੀ। ਸੋ ਅਸੀਂ ਉਹਨਾਂ ਤੋਂ ਬੜੇ ਪਰਿਚਿਤ ਹਾਂ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ। ਪਰ ਦੁਰਭਾਗਿਆ ਹੈ ਦੇਸ਼ ਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ਦਾਇਤਵ ਦੇ ਉੱਤੇ, ਜਿੱਥੇ ਕਿ ਅਟਲ ਬਿਹਾਰੀ ਵਾਜਪਾਈ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਅਰੁਣ ਜੇਤਲੀ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ, ਸੋ ਐਸੇ ਦਾਇਤਵ ਦੇ ਉੱਤੇ ਇਹ ਰਾਹੁਲ ਗਾਂਧੀ ਨਾਂ ਦਾ ਵਿਅਕਤੀ ਜਿਹੜਾ ਹੈ ਉਹ ਅੱਜ ਆ ਗਿਆ ਹੈ। ਔਰ ਉਹ ਕਹਿੰਦੇ ਨੇ ਕਿ ਪਹਿਚਾਨ ਤੇ ਉਸ ਵਿਅਕਤੀ ਦੀ ਸਭ ਨੂੰ ਹੈ ਹੀ, ਸੋ ਆਚਰਨ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਨ ਸ਼ੁਰੂ ਤੋਂ ਦੇਸ਼ ਵਿੱਚ ਬਣੀ। ਤੇ ਅੱਜ ਉਹਨੇ ਕੱਲ ਹਿੰਦੂ, ਜਿਹੜਾ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ ਅੱਸੀ ਪ੍ਰਤੀਸ਼ਤ ਇਸ ਦੇਸ਼ ਦੀ ਜਨਸੰਖਿਆ ਹਿੰਦੂ ਹੈ, ਇਹ ਦੇਸ਼ ਸੈਕੂਲਰ ਦੇਸ਼ ਹੈ, ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ, ਔਰ ਸਪੈਸੀਫਿਕਲੀ ਹਿੰਦੂਆਂ ਨੂੰ ਹਿੰਸਕ ਲਫ਼ਜ਼ ਉਸ ਵਿਅਕਤੀ ਨੇ ਕਿਹਾ। ਇਹ ਕਿੱਡਾ ਦੁਰਭਾਗਿਆਪੂਰਨ ਸ਼ਬਦ ਹੈ ਉਸ ਵਿਅਕਤੀ। ਉਹਦੇ ਬਾਰੇ ਤਾਂ ਮੈਂ ਜਾਣਦਾ ਹੀ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ, ਫਿਰੋਜ਼ ਗਾਂਧੀ ਜੀ ਦਾ, ਜਿਹੜੇ ਕਿ ਪਾਰਸੀ ਸੀ, ਉਹਦੇ ਮਾਤਾ ਜੀ ਇਟਲੀ ਤੋਂ ਆਏ ਸੀ, ਤੇ ਉਹਨੂੰ ਕੀ ਪਤਾ ਕਿਸੇ ਧਰਮ ਦਾ ਤੇ ਕਿਸੇ ਕਰਨੇ ਆ ਯਾਰ, ਕਿਆ ਪਤਾ ਕਿਸੇ ਧਰਮ ਦਾ ਤੇ ਕਿਸੇ ਆਚਰਨ ਦਾ। ਮੈਂ ਉਹਨੂੰ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਕੀ ਮਹਾਤਮਾ ਗਾਂਧੀ ਜੀ ਹਿੰਸਕ ਸੀਗੇ, ਹਿੰਦੂ ਸੀਗੇ? ਕੀ ਸਵਾਮੀ ਵਿਵੇਕਾਨੰਦ ਜੀ ਹਿੰਸਕ ਸੀਗੇ, ਹਿੰਦੂ ਸੀਗੇ? ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ। ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਡੇ ਅਰਾਧਿ ਮਹਾਪੁਰਸ਼ ਹੋਏ ਨੇ, ਉਹਨਾਂ ਦੀਆਂ ਚਿੱਤਰ ਲੈ ਕੇ ਅਪਮਾਨਿਤ ਕੀਤਾ ਉਹਨਾਂ ਨੂੰ ਔਰ ਸਦਨ ਦੀ ਟੇਬਲ ਤੇ ਰੱਖਤੇ। ਇਸ ਇਮੈਚੁਰ ਰਾਹੁਲ ਗਾਂਧੀ ਨਾਂ ਦੇ ਵਿਅਕਤੀ ਨੇ ਉਹ ਚਿੱਤਰ ਦਿਖਾਣੇ ਸ਼ੁਰੂ ਕਰਤੇ ਟੇਬਲ ਵਿੱਚ। ਕੀ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ?
ਫਿਰ ਅਗਨੀਵੀਰ ਯੋਜਨਾ ਦੇ ਨੂੰ ਜਾਣਕਾਰੀ ਉਹ ਕੋਈ ਨਹੀਂ ਹੈ। ਕਮ ਸੇ ਕਮ ਕੋਈ ਜਾਣਕਾਰੀ ਤੇ ਲੈ ਕੇ ਘਰੋਂ ਆਏ ਕਿ ਜੀ ਅਗਨੀਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ, ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ। ਔਰ ਉਸ ਸਮੇਂ ਸਾਡੇ ਰਕਸ਼ਾ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ ਨੇਤਾ ਵਿਪਕਸ਼ ਰਾਹੁਲ ਗਾਂਧੀ ਜੀ, ਉਹਨਾਂ ਨੂੰ ਇੱਕ ਕਰੋੜ ਰੁਪਇਆ ਜੇ ਕੋਈ ਸ਼ਹੀਦ ਹੋ ਜਾਂਦਾ ਅਗਨੀਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ, ਜਿਹਨੂੰ ਕਹਿ ਸਕਦੇ ਹਾਂ, ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਭਿਤ ਸੀ ਕਿ ਇਸ ਸਦਨ ਦੀ ਮਰਿਆਦਾ ਦਾ ਕੀ ਬਣੇਗਾ ਭਵਿੱਖ ਦੇ ਵਿੱਚ, ਜਿੱਥੇ ਐਸਾ ਇਮੈਚੁਰਡ ਨੇਤਾ ਕਾਂਗਰਸ ਨੇ ਪ੍ਰੋਜੈਕਟ ਕਰ ਦਿੱਤਾ ਹੈ। ਔਰ ਮੈਂ ਤਾਂ ਸਮਝਣਾ ਕਿ ਵਿਪਕਸ਼ੀ ਨੇਤਾ ਵੀ, ਜਿਹੜੇ ਕਈ ਵਰਿਸ਼ਠ ਨੇਤਾ ਨੇ, ਵਿਦਵਾਨ ਵੀ ਨੇ ਵਿਪਕਸ਼ ਦੇ ਵਿੱਚ, ਉਹ ਵੀ ਪਿੱਛੇ ਬੈਠੇ ਸ਼ਰਮਿੰਦਗੀ ਮਹਿਸੂਸ ਕਰ ਰਹੇ ਸੀ ਕਿ ਅੱਜ ਇਹ ਜਿਹੜਾ ਮੋਦੀ ਜੀ ਦੀ ਜੋ ਸੁਨਾਮੀ ਤੋਂ ਘਬਰਾ ਕੇ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਹੈ ਤੇ ਨੇਤਾ ਕਿਹਨੂੰ ਅਸੀਂ ਬਣਾ ਲਿਆ, ਇਹ ਸਭ ਉੱਤਰਦਾਈ ਨੇ। ਜਿਸ ਵੇਲੇ ਐਸਾ ਵਿਅਕਤੀ ਅਸ਼ੋਭਨੀय ਵਿਵਹਾਰ ਕਰਦਾ ਹੈ ਸੰਸਦ ਵਿੱਚ ਤੇ ਉਹਦਾ ਜੋ ਕਹਿ ਸਕਦੇ ਹਾਂ ਨਿੰਦਾ ਹੈ, ਉਹ ਸਾਰੇ ਉਹ ਵਿਅਕਤੀਆਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪਕਸ਼ ਬਣਾਉਣ ਦੇ ਲਈ ਪ੍ਰਪੋਜ਼ ਕੀਤਾ। ਸੋ ਅੱਜ ਮੈਂ ਤੁਹਾਡੇ ਨਾਲ ਇਹ ਜਾਣਕਾਰੀ ਦਿਆਂਗਾ ਕਿ ਕਾਂਗਰਸ ਜਿਹਦਾ ਉਹ ਨੇਤਾ ਹੈ ਇਹ ਰਾਹੁਲ ਗਾਂਧੀ, ਉਹ ਕਾਂਗਰਸ ਦਾ ਕੀ ਇਤਿਹਾਸ ਹੈ। ਤੁਸੀਂ ਇਹ ਦੇਖੋ ਕਿ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਲੜੀ ਔਰ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਜਿੱਤਣ ਤੋਂ ਬਾਅਦ ਜਦੋਂ ਇਹ ਦੇਸ਼ ਆਜ਼ਾਦ ਹੋ ਗਿਆ ਤੇ ਉਹਨਾਂ ਨੂੰ ਭਵਿੱਖ ਦੀ ਜਾਣਕਾਰੀ ਸੀ, ਕਾਂਗਰਸ ਦੇ ਕਲਚਰ ਦੀ ਉਹਨਾਂ ਨੂੰ ਜਾਣਕਾਰੀ ਸੀ। ਤੇ ਮਹਾਤਮਾ ਗਾਂਧੀ ਜੀ ਨੇ ਕਿਹਾ, ਇਸ ਕਾਂਗਰਸ ਨੂੰ ਭੰਗ ਕਰ ਦਿਓ, ਇਹ ਦੇਸ਼ ਦਾ ਵਿਨਾਸ਼ ਕਰ ਦੇਗੀ। ਪਰ ਐਸਾ ਹੋਇਆ ਨਹੀਂ। ਤੇ ਅੱਜ ਤੁਸੀਂ ਇਹ ਦੇਖੋ ਕਿ ਜੇ ਮਹਾਤਮਾ ਗਾਂਧੀ ਜੀ ਦੀ ਗੱਲ ਉਹ ਮੰਨੀ ਜਾਂਦੀ, ਜੇ ਕਾਂਗਰਸ ਨਾ ਹੁੰਦੀ ਤੇ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਤੇ ਪੈਂਤੀ ਏ ਜਿਹੜੀ ਧਾਰਾ ਲੱਗੀ, ਵੱਖਵਾਦੀ ਧਾਰਾ, ਆਤੰਕਵਾਦ ਨੂੰ ਪ੍ਰੋਤਸਾਹਿਤ ਕਰਨ ਵਾਲੀ ਧਾਰਾ, ਜਿਹਦੇ ਵਿੱਚ ਕਿ ਲੱਖਾਂ ਜਿਹੜੇ ਨਾਗਰਿਕ ਸੀ, ਸੈਨਾ ਦੇ ਜਵਾਨ ਸੀ, ਉਹ ਸ਼ਹੀਦ ਹੋ ਗਏ, ਉਹ ਕਦੀ ਵੀ ਤਿੰਨ ਸੌ ਸੱਤਰ ਤੇ ਪੈਂਤੀ ਏ ਨਾ ਲੱਗਦੀ, ਜਿਹਨੂੰ ਮੋਦੀ ਜੀ ਨੇ ਆ ਕੇ ਔਰ ਅਮਿਤ ਸ਼ਾਹ ਜੀ ਨੇ ਹਟਾਇਆ। ਜੇ ਇਹ ਕਾਂਗਰਸ ਨਾ ਹੁੰਦੀ ਤੇ ਉੱਨੀ ਸੌ ਪਚੱਤਰ ਦੇ ਵਿੱਚ ਐਮਰਜੈਂਸੀ ਨਾ ਲੱਗਦੀ, ਲੋਕਤੰਤਰ ਦੀ ਹੱਤਿਆ ਨਾ ਹੁੰਦੀ ਔਰ ਉੱਥੇ ਸਾਰੇ ਰਾਜਨੇਤਾ ਜਿਹੜੇ ਵਿਪਕਸ਼ ਦੇ ਸੀਗੇ ਉਹਨਾਂ ਨੂੰ ਜੇਲ੍ਹਾਂ 'ਚ ਠੂਸਤਾ, ਸਾਰਾ ਦੇਸ਼ ਜੇਲ੍ਹ ਬਣਾਤਾ ਇਸ ਕਾਂਗਰਸ ਨੇ। ਪ੍ਰੈਸ ਦੀ ਆਜ਼ਾਦੀ ਤੇ ਵੀ ਕੁਠਾਰਾਘਾਤ ਕੀਤਾ। ਲੋਕਤੰਤਰ ਦਾ ਚੌਥਾ ਸਤੰਭ ਪ੍ਰੈਸ ਹੈ, ਪ੍ਰੈਸ ਦੇ ਲੋਕਾਂ ਨੂੰ ਵੀ ਅਕਸ਼ਮ ਕਰਤਾ, ਉਹਨਾਂ ਦੀਆਂ ਤਾਕਤਾਂ ਖੋਹ ਲਈਆਂ ਔਰ ਜਿਹੜਾ ਵਿਅਕਤੀ ਵੀ ਐਸੇ ਐਸੇ ਕਾਨੂੰਨ ਬਣਾਤੇ ਤਾਨਾਸ਼ਾਹੀ ਦੇ ਇੰਦਰਾ ਗਾਂਧੀ ਜੀ ਔਰ ਉਹਨਾਂ ਦੇ ਚਾਟੂਕਾਰਾਂ ਨੇ, ਕਾਂਗਰਸ ਨੇ, ਕਿ ਜਿਹੜਾ ਵੀ ਬੋਲਦਾ ਸੀ ਉਹਨੂੰ ਜੇਲ੍ਹ ਹੀ ਠੂਸਤਾ ਜਾਂਦਾ ਸੀ। ਤੇ ਲੋਕਤੰਤਰ ਦੀ ਦੇਸ਼ ਦੀ ਜਨਤਾ ਨੇ ਮਜਬੂਰ ਕਰਤਾ ਉਸ ਤਾਨਾਸ਼ਾਹ ਪ੍ਰਵਿਰਤੀ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੂੰ ਪੂਰਵ ਵਿੱਚ, ਜਿਨ੍ਹਾਂ ਨੇ ਇੱਕੀ ਮਾਰਚ ਉੱਨੀ ਸੌ ਸਤੱਤਰ ਨੂੰ ਐਮਰਜੈਂਸੀ ਲਾਣੀ ਪਈ। ਜੇ ਇਹ ਕਾਂਗਰਸ ਨਾ ਹੁੰਦੀ ਤੇ ਚੁਰਾਸੀ 'ਚ ਜਿਹੜੇ ਸਿੱਖ ਸਾਡੇ ਬੰਧੂ ਨੇ, ਮਾਤਾਵਾਂ ਨੇ, ਭੈਣਾਂ ਸੀ, ਬੱਚੇ ਸੀ, ਬੱਚੀਆਂ ਸੀ, ਉਹਨਾਂ ਦੇ ਗਲੇ ਹੀ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਨਾ ਜਾਂਦਾ, ਉਹਨਾਂ ਦੇ ਵਪਾਰ, ਉਹਨਾਂ ਦੇ ਪਰਿਵਾਰ ਉਜਾੜ ਨਾ ਦਿੱਤੇ ਜਾਂਦੇ ਜੇ ਇਹ ਕਾਂਗਰਸ ਨਾ ਹੁੰਦੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਜਿਹੜੇ ਕਸ਼ਮੀਰੀ ਪੰਡਤਾਂ ਨੂੰ, ਜਿਹੜੇ ਕਿ ਕਸ਼ਮੀਰ ਦੇ ਵਿੱਚ ਉਹਨਾਂ ਦਾ ਘਰ ਸੀ, ਆਤੰਕਵਾਦੀਆਂ ਦੁਆਰਾ ਉਹਨਾਂ ਨੂੰ ਖਦੇੜ ਨਾ ਦਿੱਤਾ ਜਾਂਦਾ ਆਪਣੇ ਘਰਾਂ ਚੋਂ, ਜੇ ਇਹ ਕਾਂਗਰਸ ਨਾ ਹੁੰਦੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਸੋਲਾਂ ਸਾਲ ਦਾ ਜਿਹੜਾ ਆਤੰਕਵਾਦ ਦਾ ਤਾਂਡਵ ਪੰਜਾਬ ਦੇ ਵਿੱਚ ਚੱਲਿਆ, ਲੱਖਾਂ ਜਾਨਾਂ ਕੁਰਬਾਨ ਹੋ ਗਈਆਂ ਹਰ ਧਰਮ ਦੇ ਲੋਕਾਂ ਦੀਆਂ, ਆਤੰਕਵਾਦੀਆਂ ਦਾ ਰਾਜ ਹੋ ਗਿਆ ਸੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਪੰਜਾਬ ਵਿੱਚ ਆਤੰਕਵਾਦ ਨਾ ਹੁੰਦਾ। ਇਹ ਕਾਂਗਰਸ ਨਾ ਹੁੰਦੀ ਤੇ ਇਹ ਪਰਿਵਾਰਵਾਦ ਨੂੰ ਬੜਾਵਾ ਨਾ ਮਿਲਦਾ। ਪੰਡਤ ਨਹਿਰੂ ਜੀ, ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਜੀ, ਉਹਨਾਂ ਤੋਂ ਬਾਅਦ ਰਾਜੀਵ ਗਾਂਧੀ ਜੀ ਔਰ ਉਹਨਾਂ ਤੋਂ ਬਾਅਦ ਸੋਨੀਆ ਗਾਂਧੀ ਜੀ ਔਰ ਇਹ ਇਮੈਚੁਰ ਰਾਹੁਲ ਗਾਂਧੀ। ਔਰ ਸਵਦੇਸ਼ੀ ਦੇ ਉੱਤੇ ਕੁਠਾਰਾਘਾਤ ਨਾ ਹੁੰਦਾ। ਸੋ ਅੱਜ ਇਹ ਕਾਂਗਰਸ ਦੀ ਸਰਕਾਰ ਰਹੀ ਔਰ ਉਸ ਸਰਕਾਰ ਦੇ ਵਿੱਚ ਮਨਮੋਹਨ ਸਿੰਘ ਜੀ ਦੀ ਸਰਕਾਰ ਜਾਂ ਪਹਿਲੇ ਸੱਤਰ ਸਾਲਾਂ ਵਿੱਚ ਜਿਹੜਾ ਭ੍ਰਸ਼ਟਾਚਾਰ ਦਾ ਤਾਂਡਵ ਹੋਇਆ, ਉਹ ਕਰਾਉਣ ਵਾਲੀ ਇਹ ਕਾਂਗਰਸ ਸੀ। ਇਹ ਕਾਂਗਰਸ ਦਾ ਅੱਧਾ ਮੰਤਰੀ ਮੰਡਲ ਜਿਹੜਾ ਸੀਗਾ ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਜ਼ਬਰਦਸਤ ਘੁਟਾਲੇ, ਚਾਹੇ ਉਹ ਬੋਫਰਸ ਦਾ ਘੁਟਾਲਾ ਹੋਏ, ਚਾਹੇ ਉਹ ਸਪੈਕਟਰਮ ਦਾ ਘੁਟਾਲਾ ਹੋਏ, ਚਾਹੇ ਉਹ ਕੋਲ ਸਕੈਮ ਹੋਏ, ਉਹ ਝੜੀ ਇਹ ਕਾਂਗਰਸ ਨੇ ਲਾਈ ਔਰ ਬਾਰਾਂ ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਘੁਟਾਲੇ ਜਿਹੜੇ ਨੇ ਕੇਸ ਇਸ ਕਾਂਗਰਸ ਦੇ ਉੱਤੇ ਚੱਲ ਰਹੇ ਨੇ। ਇਹੀ ਕਾਂਗਰਸ ਹੈ ਜਿਹਦੇ ਰਾਜ ਦੇ ਵਿੱਚ ਦੰਗੇ ਹੁੰਦੇ ਸੀ, ਡਿਵਾਈਡ ਐਂਡ ਰੂਲ ਅੰਗਰੇਜ਼ਾਂ ਦੀ ਪਾਲਿਸੀ ਤੇ ਚੱਲਦੀ ਸੀ ਔਰ ਦੰਗੇ ਹੁੰਦੇ ਸੀ, ਹਿੰਦੂ ਮੁਸਲਿਮ ਦੰਗੇ ਹੁੰਦੇ ਸੀ, ਧਰਮਾਂ ਨੂੰ ਆਪਸ ਵਿੱਚ ਲੜਾਉਂਦੀ ਸੀ। ਅੱਜ ਤੁਸੀਂ ਦੇਖੋ, ਪ੍ਰਧਾਨ ਮੰਤਰੀ ਮੋਦੀ ਜੀ ਦੇ ਦਸ ਸਾਲ ਕਿਸੇ ਜਗ੍ਹਾ ਕੋਈ ਦੰਗਾ ਨਹੀਂ ਹੁੰਦਾ ਹੁਣ। ਔਰ ਇਹ ਦੰਗੇ ਕਰਵਾਉਣ ਵਾਲੀ ਕੌਣ ਸੀ? ਸੱਤਾ ਸੁੱਖ ਲੈਣ ਵਾਲੀ ਪਰਿਵਾਰਵਾਦ ਦੀ ਸ਼ਿਕਾਰ ਇੱਕ ਕਾਂਗਰਸ ਸੀ। ਅੱਜ ਜੋ ਇਹਨਾਂ ਨੇ ਮਿਸ ਗਵਰਨੈਂਸ ਕੀਤੀ, ਜੋ ਗੁੰਡਾ ਰਾਜ ਹੋਇਆ, ਉਸ ਵੇਲੇ ਬਾਹੂਬਲੀਆਂ ਦਾ ਰਾਜ ਸੀ, ਅਪਰਾਧੀਆਂ ਦਾ ਰਾਜ ਸੀ, ਉਹ ਕਾਂਗਰਸ ਦੇ ਰਾਜ ਵਿੱਚ ਹੋਇਆ। ਔਰ ਇਹ ਕਾਂਗਰਸ ਜਿਹੜੀ ਲਗਾਤਾਰ ਤਿੰਨ ਵਾਰੀ ਬੁਰੀ ਤਰ੍ਹਾਂ ਹਾਰ ਚੁੱਕੀ ਹੈ। ਦੋ ਹਜ਼ਾਰ ਚੌਦਾਂ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਪ੍ਰਧਾਨ ਮੰਤਰੀ ਬਣੇ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਫੇਰ ਪ੍ਰਧਾਨ ਮੰਤਰੀ ਬਣੇ। ਔਰ ਤੀਸਰੀ ਵਾਰ ਇਹ ਤਿੰਨ ਅੰਕਾਂ ਵਿੱਚ ਵੀ ਕਾਂਗਰਸ ਨਹੀਂ ਆ ਸਕੀ। ਔਰ ਜਿਹੜਾ ਵਿਪਕਸ਼ੀ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਸੀ, ਉਹ ਭਾਜਪਾ ਨੂੰ ਦੋ ਸੌ ਚਾਲੀ ਸੀਟਾਂ ਮਿਲੀਆਂ। ਇਹ ਸਾਰਾ ਇੰਡੀ ਗਠਬੰਧਨ ਰਲ ਕੇ ਵੀ ਦੋ ਸੌ ਚਾਲੀ ਦੀ ਸੰਖਿਆ ਤੱਕ ਨਹੀਂ ਪਹੁੰਚ ਸਕਿਆ। ਔਰ ਅਜੇ ਉਹੀ ਕਾਂਗਰਸ ਦਾ ਰਾਹੁਲ ਗਾਂਧੀ ਨੇਤਾ ਹੈ ਕਿ ਰੋਮ ਜਲ ਰਿਹਾ ਹੈ, ਕਾਂਗਰਸ ਮਿਟ ਰਹੀ ਹੈ।
Subscribe to One India channel and never miss an update.